ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ sodhi Singh Jhand farm Jhand trade ਤੋਂ। ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਹੁੰਨੇ ਇਸ ਟਾਈਮ ਜਲੰਧਰ ਮਕਸੂਦਾ ਮੰਡੀ ਦੇ ਵਿੱਚ ਤੇ ਤਰੀਕ ਅੱਜ ਹੈਗੀ ਤੇਈ ਤਰੀਕ, ਪਹਿਲਾ ਮਹੀਨਾ ਤੇ ਦੋ ਹਜ਼ਾਰ ਪੱਚੀ। ਤੇ ਵੀਰ ਜੀ, ਜਿਵੇਂ ਹੈਗੇ ਆ ਮਾਹੌਲ ਬਹੁਤ ਮੰਦਾ ਚੱਲ ਰਿਹਾ ਹੈਗਾ ਵਾ ਗੋਭੀ ਗਾਜਰ ਦਾ। ਤੇ ਜਿਹੜੀ ਗੋਭੀ ਹੈਗੀ ਆ ਵੀਰ ਜੀ, ਗੋਭੀ ਤੇ ਗਾਜਰ ਦੋਵੇਂ ਹੁਣ ਸਕੀਆਂ ਭੈਣਾਂ ਹੀ ਹੋ ਗਈਆਂ ਵਾ ਤੇ ਬਿਲਕੁਲ ਇੱਕ ਦੂਜੀ ਨਾਲ ਨਾਰਾਜ਼ਗੀ ਨਹੀਂ ਕਰ ਰਹੀਆਂ। ਗੋਭੀ ਹੈਗੀ ਆ ਜੀ ਪਿੱਛੇ ਅੱਜ ਲੋਡਿੰਗ ਵਾਲੀ ਸਾਈਡ ਢਾਈ ਤੋਂ ਤਿੰਨ ਰੁਪਏ ਦੇ ਵਿੱਚ, ਤੇ ਜਿਹੜੀ ਗਾਜਰ ਆ ਉਹ ਵੀ ਰਹੀ ਆ ਵੀਰ ਜੀ ਤਿੰਨ ਸਾਢੇ ਤਿੰਨ ਦੇ ਵਿੱਚ। ਤੇ ਜਿਹੜੀਆਂ ਹਲਕੀਆਂ ਭਾਰੀਆਂ ਗਾਜਰਾਂ ਉਹ ਪੰਜਾਹ, ਸੱਠ, ਸੱਤਰ ਰੁਪਏ ਉੱਕਾ ਪੁੱਕਾ ਲਫਾਫਾ ਜੀ। ਤੇ ਇਸੇ ਤਰ੍ਹਾਂ ਹੀ ਰਿਹਾ ਸਵੇਰ ਦਾ ਮਾਹੌਲ। ਤੇ ਵੀਰ ਜੀ, ਹੁਣ ਅਗਾੜੀ ਆ ਜਾਈਏ ਮਟਰ। ਮਟਰ ਜਿਹੜਾ ਰਿਹਾ ਹੈਗਾ ਇਸ ਟਾਈਮ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ। ਤੇ ਬਾਕੀ ਆਪਾਂ ਅੱਗੇ ਆ ਜਾਈਏ ਗੰਢੇ ਵਾਲੀ ਸਾਈਡ ਤੇ ਗੰਢਾ ਜਿਹੜਾ ਰਿਹਾ ਹੈਗਾ ਵੀਰ ਜੀ, ਸੌਰੀ, ਛੱਬੀ ਤੋਂ ਲੈ ਕੇ ਅਠਾਈ ਰੁਪਏ। ਤੇ ਹੁਣ ਵੀਰ ਜੀ ਆਲੂ ਜਿਹੜਾ ਹੈਗਾ ਰਿਹਾ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ, ਜਿਹੜੇ ਹਲਕੇ ਭਾਰੇ ਆਲੂ ਦੋ ਸੌ, ਦੋ ਸੌ ਵੀਹ, ਤੀਹ ਰੁਪਏ ਵੀ ਵਿਕੇ ਆ ਜੀ। ਬਾਕੀ ਹੁਣ ਜਿਵੇਂ ਬੀਨ ਜਿਹੜੀ ਰਹੀ ਵੀਰ ਜੀ ਵੀਹ ਤੋਂ ਬਾਈ ਰੁਪਏ ਦੇ ਵਿੱਚ, ਸ਼ਿਮਲਾ ਮਿਰਚ ਰਹੀ ਹੈ ਸੋਲਾਂ ਤੋਂ ਲੈ ਕੇ ਬਾਈ ਰੁਪਏ ਤੱਕ। ਤੇ ਜਿਹੜੀ ਹੈਗਾ ਵਾ ਮੇਥੀ ਧਨੀਆ ਹੈਗਾ ਵੀਰ ਜੀ, ਉਹ ਵੀ ਰੂਟੀਨ ਵਾਈਜ਼ ਜਿਹੜਾ ਹੈਗਾ ਉਸੇ ਤਰ੍ਹਾਂ ਹੀ ਆ ਦਸ ਤੋਂ ਲੈ ਕੇ ਬਾਰਾਂ ਰੁਪਏ ਤੱਕ। ਤੇ ਜਿਹੜੀ ਹੈਗਾ ਵਾ ਧਨੀਆ ਹੈਗਾ ਉਹੀ ਛੇ ਸੱਤ ਦੀ ਜਿਹੜੀ ਹੈਗੀ ਆਵਾਜ਼ ਆ ਜੀ। ਬਾਕੀ ਇਸੇ ਤਰ੍ਹਾਂ ਹੀ ਹੋਰ ਜਿਹੜੀਆਂ ਹੈਗੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਸਬਜ਼ੀਆਂ ਆਪਣੀਆਂ ਰੂਟੀਨ ਦੀਆਂ ਹੈਗੀਆਂ ਵਾ, ਉਹਨਾਂ ਦੇ ਭਾਅ ਉਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਸਮਤਲ ਆ। ਜਿਵੇਂ ਮੂਲੀ ਹੈਗੀ ਤਿੰਨ ਤੋਂ ਚਾਰ ਰੁਪਏ ਦੇ ਵਿੱਚ, ਸ਼ਲਗਮ ਉਹੀ ਤਿੰਨ ਤੋਂ ਚਾਰ ਰੁਪਏ ਦੇ ਵਿੱਚ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਵੀਰ ਜੀ, ਇਸ ਟਾਈਮ ਜਿਹੜੇ ਹੈਗੇ ਆ ਭਾਅ ਸਾਰੇ ਕੁਝ ਦਿਨਾਂ ਤੋਂ ਬਰਾਬਰ ਹੀ ਚੱਲ ਰਹੇ ਆ। ਤੇ ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਮੰਡੀ ਦੇ ਵਿੱਚ ਉਛਾਲ ਆਉਣ ਦੀ ਉਮੀਦ ਨਹੀਂ ਦੀਂਹਦੀ। ਤੇ ਬਾਕੀ ਜਿਹੜੀ ਪੀਲੀ ਗਾਜਰ ਆ ਵੀਰ ਜੀ, ਉਹ ਰਹਿ ਗਈ ਬਾਰਾਂ ਤੋਂ ਲੈ ਕੇ ਚੌਦਾਂ ਰੁਪਏ ਤੱਕ। ਤੇ ਜਿਹੜੀ ਹੈਗੀ ਆ ਜੁਗਨੀ ਉਹ ਰਹਿ ਗਈ ਚਾਰ ਤੋਂ ਲੈ ਕੇ ਛੇ ਰੁਪਏ ਤੱਕ ਕੁਆਲਿਟੀ ਅਨੁਸਾਰ। ਤੇ ਬਾਕੀ ਜਿਹੜਾ ਹੈਗਾ ਇਸ ਟਾਈਮ ਗੋਭੀ ਦੇ ਕੋਈ ਚਾਂਸ ਜਿਹੜੇ ਨਹੀਂ ਦੀਂਹਦੇ ਹੈਗੇ ਵੀ ਇਹ ਬਾਜ਼ਾਰ 'ਚ ਥੋੜਾ ਉਛਾਲ ਵਾਏਗੀ, ਕਿਉਂਕਿ ਅੱਜ ਜਿਹੜਾ ਸਵੇਰੇ ਜਿਹੜਾ ਹੈਗਾ ਵੀਰ ਜੀ ਬਹੁਤ ਮੰਦਾ ਮਾਹੌਲ ਰਿਹਾ ਆ। ਤੇ ਬਾਕੀ ਆਉਣ ਵਾਲਾ ਸਮਾਂ ਦੇਖੋ ਕਿੱਦਾਂ ਦਾ ਆਉਂਦਾ ਆ। ਤੇ ਆਪਾਂ ਇਸੇ ਤਰ੍ਹਾਂ ਇੱਥੋਂ ਮੰਡੀ ਦੇ ਨਿੱਤ ਸਾਂਝ ਬਣਾਉਂਦੇ ਰਿਹਾ ਕਰਾਂਗੇ। ਤੇ ਬਾਕੀ ਹੁਣ ਵੀਰ ਜੀ ਆਉਣ ਵਾਲਾ ਸਮਾਂ ਜਿਹੜਾ ਹੁਣ ਮੱਕੀ ਦੀ ਬਿਜਾਈ ਆ ਉਹ ਸਟਾਰਟ ਹੋ ਜਾਏਗੀ ਤੇ ਟਮਾਟਰ ਦੀ ਜਿਹੜੀ ਆ ਉਹ ਸਟਾਰਟ ਹੋ ਜਾਏਗੀ। ਟਮਾਟਰ ਦੇ ਵਿੱਚ ਜੀ ਵੀਰ ਜੀ ਆਪਾਂ ਜਿਹੜਾ ਹੈਗਾ ਤੁਹਾਨੂੰ ਦੱਸ ਦਿੰਨੇ ਆ ਤੁਸੀਂ ਕਿ ਪ੍ਰਤੀ ਏਕੜ ਦੋ ਬੋਰੇ ਡਾਈ ਦੇ ਜੀ, ਤੇ ਹੋਰ ਤੁਸੀਂ ਅੱਧਾ ਕੁ ਬੋਰਾ ਪੋਟਾਸ਼ ਦਾ ਪਾ ਸਕਦੇ ਆ ਖੇਲਾ ਕੱਢਣ ਤੋਂ ਪਹਿਲਾਂ। ਤੇ ਇਹਦੀ ਜਿਹੜਾ ਹੈਗਾ ਬੈੱਡ ਛਪੰਜਾ ਇੰਚੀ ਹੋਣਾ ਚਾਹੀਦਾ ਘੱਟ ਤੋਂ ਘੱਟ। ਤੇ ਜਿਵੇਂ ਕਿ ਆਪੋ ਆਪਣਾ ਤਰੀਕਾ, ਕੋਈ ਵੀਰ ਸਾਈਡ ਤੇ ਲਾਉਂਦਾ ਆ, ਕੋਈ ਜਿਹੜਾ ਹੈਗਾ ਵੀਰ ਲਾਉਂਦਾ ਆ ਸੈਂਟਰ 'ਚ ਲਾਉਂਦਾ ਆ। ਮੈਂ ਜਿੱਡੀ ਖੁਦ ਖੇਤੀ ਕਰਦਾ, ਟਮਾਟਰ ਜ਼ਿਆਦਾ ਸੈਂਟਰ 'ਚ ਹੀ ਲਾਉਂਦਾ ਆ। ਤੇ ਘੱਟ ਤੋਂ ਘੱਟ ਡੇਢ ਫੁੱਟ ਦੀ ਦੂਰੀ ਤੇ ਜਿਹੜਾ ਟਮਾਟਰ ਲੱਗੇ ਵੀਰ ਜੀ, ਕਿਉਂਕਿ ਡੇਢ ਫੁੱਟ ਦੀ ਦੂਰੀ ਤੇ ਜਿਹੜਾ ਟਮਾਟਰ ਲੱਗੇਗਾ, ਬੂਟੇ ਦੀ ਗਰੋਥ ਵਧੀਆ ਹੋਏਗੀ, ਫਲ ਵਧੀਆ ਪਏਗਾ, ਫਲ ਬਰੀਕ ਨਹੀਂ ਰਹੇਗਾ ਤੇ ਪ੍ਰੋਪਰ ਡਾਈਟ ਮਿਲੇਗੀ, ਪ੍ਰੋਪਰ ਖੁਰਾਕ ਮਿਲੇਗੀ।
ਥੋੜਾ ਜਿਹਾ ਜਿੱਦਾਂ ਦਾ ਮੌਸਮ ਚੱਲਦਾ ਵਾ, ਮੈਨੂੰ ਲੱਗਦਾ ਵੀ ਮੌਸਮ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹਨੂੰ ਬਲਾਈਂਡ ਰਹਿਣ ਦੇ ਚਾਂਸ ਹੈਗੇ ਆ ਤੇ ਥੋੜੀ ਜਿਹੀ ਉਸ ਚੀਜ਼ ਦੀ ਕੇਅਰ ਕਰਨ ਦੀ ਜਿਹੜੀ ਕਿਸਾਨਾਂ ਵੀਰਾਂ ਨੂੰ ਜਿਹੜਾ ਹੈਗੀ ਖੇਚਲ ਕਰਨੀ ਪਊਗੀ। ਬਾਕੀ ਜੁੜੇ ਰਹੋ ਤੁਸੀਂ ਆਪਣੇ ਸੋਢੀ ਸਿੰਘ ਦੇ ਨਾਲ ਇਸੇ ਤਰ੍ਹਾਂ, ਤੇ ਆਪਾਂ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਇੱਥੋਂ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਮੰਡੀ ਇਹਦੀ। ਮੰਡੀ ਦਾ ਮਾਹੌਲ ਮੰਡੀ ਦੇ ਨਾਲ ਹੀ ਆ। ਬਾਕੀ ਡੇਲੀ ਆ ਕਿਸੇ ਦਿਨ ਕੁਝ ਚੀਜ਼ ਦਾ ਗਲਤ ਵੀ ਅੰਦਾਜ਼ਾ ਹੋ ਸਕਦਾ ਮੇਰਾ, ਕਿਉਂਕਿ ਜਿਹੜੀਆਂ ਸੁਲਤਾਨਪੁਰ ਦੀਆਂ ਸਬਜ਼ੀਆਂ ਜਿੰਨੀਆਂ ਹੁੰਦੀਆਂ ਉਹਨਾਂ ਦੇ ਜਿਹੜੇ ਤਕਰੀਬਨ ਰੇਟ ਹੁੰਦੇ ਆ ਕਰੈਕਟ ਹੀ ਹੁੰਦੇ ਆ, ਉਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਬਾਕੀ ਆਪਾਂ ਤੁਹਾਡੇ ਨਾਲ ਮੰਡੀ ਤੋਂ ਇਸੇ ਤਰ੍ਹਾਂ ਸਾਂਝ ਬਣਾਈ ਰੱਖਾਂਗੇ। ਤੇ ਵੀਰ ਜੀ ਆਪਣਾ ਚੈਨਲ ਕਰ ਦਿਓ ਵੱਧ ਤੋਂ ਵੱਧ ਸਬਸਕ੍ਰਾਈਬ, ਤੇ ਆਪਾਂ ਹੈਗੇ ਆ ਤੁਹਾਡੇ ਬਹੁਤ ਬਹੁਤ ਰਿਣੀ, ਤੇ ਧੰਨਵਾਦ ਸਾਰੇ ਦੋਸਤਾਂ ਦਾ, ਤੇ ਫੋਲੋ ਤੇ ਲਾਈਕ ਵੀ। ਤੇ ਵੀਰ ਜੀ ਜੇ ਕੋਈ ਆਪਾਂ ਨੂੰ ਸੁਝਾਅ ਦੇਣਾ ਹੁੰਦਾ ਤਾਂ ਕਮੈਂਟ ਜ਼ਰੂਰ ਦਿਆ ਕਰੋ। ਤੁਹਾਡਾ ਆਪਣਾ ਦਾਸ ਸਰਦਾਰ ਹਰਪ੍ਰੀਤ ਸਿੰਘ ਸੋਢੀ। ਧੰਨਵਾਦ ਸਾਰੇ ਦੋਸਤਾਂ ਦਾ, thank you.